ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰੁਪਿੰਦਰਪਾਲ ਸਿੰਘ, ਮੈਂ ਹਾਕੀ ਦਾ ਖਿਡਾਰੀ ਹਾਂ ਤੇ ਫਰੀਦਕੋਟ ਦਾ ਵਸਨੀਕ ਹਾਂ। ਅਸੀਂ 2021 ਵਿੱਚ ਓਲੰਪਿਕ ਗੇਮਸ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਏ ਸੀ, ਜਿਸ ਕਰਕੇ ਸਾਨੂੰ ਪੰਜਾਬ ਸਰਕਾਰ ਨੇ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ ਤੇ ਕੁਝ ਦਿਨ ਪਹਿਲਾਂ ਸੀਐਮ ਸ਼੍ਰੀ bhagwant mann ਜੀ ਨੇ ਸਾਨੂੰ ਪੀਸੀਐਸ ਤੇ ਪੀਪੀਐਸ ਦੀਆਂ ਨੌਕਰੀਆਂ ਦਿੱਤੀਆਂ।
ਟੌਪ ਸਕੋਰਰ ਡਾਇਰੈਕਟ ਫਲਿੱਕਰ ਸਾਡਾ ਰੁਪਿੰਦਰਪਾਲ ਸਿੰਘ, ਪੀਸੀਐਸ ਐਗਜ਼ੈਕਟਿਵ ਨੌਕਰੀ।
100% ਨੌਕਰੀ ਦੀ ਗਾਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ।
ਇਹ ਭਾਰਤ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਇਆ ਕਿ ਪੀਸੀਐਸ ਦੀਆਂ ਨੌਕਰੀਆਂ ਖਿਡਾਰੀਆਂ ਨੂੰ ਦਿੱਤੀਆਂ ਗਈਆਂ। ਪੀਸੀਐਸ ਦੀਆਂ ਪਹਿਲੀ ਵਾਰੀ ਇਹਨਾਂ ਨੇ ਪਾਲਿਸੀ ਵਿੱਚ ਪਾਸ ਕਰਾ ਕੇ ਸਾਨੂੰ ਦਿੱਤੀਆਂ ਗਈਆਂ ਤੇ ਉਸ ਲਈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ ਕਿ ਸਾਨੂੰ ਇੰਨਾ ਵਧੀਆ ਮਾਣ ਸਾਨੂੰ ਦਿੱਤਾ ਤੇ ਇੱਕ ਸਾਡੇ ਲਈ ਬਹੁਤ ਵੱਡੀ ਮੋਟੀਵੇਸ਼ਨ ਹੈ ਇਹ। ਤੇ ਮੈਨੂੰ ਸ਼ੋਰ ਹੈ ਕਿ ਜਿਹੜਾ ਯੂਥ ਆ ਉਹਨਾਂ ਲਈ ਵੀ ਇਹ ਬਹੁਤ ਵੱਡਾ ਮੋਟੀਵੇਸ਼ਨ ਹੋਊਗਾ ਕਿ ਅਸੀਂ ਵੀ ਵੱਡੇ ਹੋ ਕੇ ਵੀ ਪੀਸੀਐਸ ਜਾਂ ਪੀਪੀਐਸ ਬਣਨਾ ਤੇ ਇੱਕ ਸਪੋਰਟਸ ਨੂੰ ਪ੍ਰਮੋਟ ਕਰਨਾ। ਤੇ ਇੱਕ ਵੱਡਾ ਉਪਰਾਲਾ ਸਾਰਿਆਂ ਨਾਲੋਂ ਜਿਹੜਾ ਅੱਜ ਕੱਲ੍ਹ ਬਹੁਤ ਵਧੀਆ ਚੱਲ ਰਿਹਾ ਕਿ ਨਸ਼ਿਆਂ ਦੇ ਵਿਰੁੱਧ ਜਿਹੜਾ ਗੇਮਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਵੱਧ ਤੋਂ ਵੱਧ ਯੂਥ ਜਿਹੜਾ ਹੈਗਾ ਪੰਜਾਬ ਦਾ, ਉਹਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਤੇ ਉਸ ਲਈ ਮੈਂ ਬਹੁਤ ਬਹੁਤ ਧੰਨਵਾਦ ਹਾਂ ਕਿ ਤੁਸੀਂ ਇੰਨਾ ਵਧੀਆ ਉਪਰਾਲਾ ਸਟਾਰਟ ਕੀਤਾ ਹੋਇਆ ਤੇ ਪੰਜਾਬ ਵਿੱਚ ਜਿਹੜਾ ਸਪੋਰਟਸ ਨੂੰ, ਗੇਮਾਂ ਨੂੰ ਆਪਣਾ ਪ੍ਰਮੋਟ ਕਰ ਰਹੇ ਹੋ, ਜਿਸ ਕਰਕੇ ਆਪਾਂ ਨਸ਼ਿਆਂ ਦੇ ਵਿਰੁੱਧ ਆਪਾਂ ਪੰਜਾਬ ਨੂੰ ਵਧੀਆ ਤਰੀਕੇ ਨਾਲ ਖੁਸ਼ਹਾਲ ਬਣਾਈਏ।